Hello guys.
Hello guys.
ਹਾਂ, ਆਏ ਮੈਂ ਨਹੀਂ ਸਰਪੰਚਣੀ ਬਣਨਾ ਨਾ। ਹੁਣ ਅੱਜ ਹੈਪੀ ਇੰਡੀਪੈਂਡੈਂਸ ਡੇ।
ਹੈ।
ਓਏ ਹੋਏ, ਜ਼ੁਲਮ ਕਰ ਰਹੇ ਨੇ, ਜ਼ੁਲਮ।
ਉਹਨਾਂ ਦੇ 33 ਤੱਕ ਜਾਣਾ ਸਕੂਲ ਕੱਲ ਤੋਂ ਲੈ ਕੇ।
33। ਹਾਏ ਮੈਂ ਡਿੱਗ ਚੱਲੀ, ਹਾਏ ਮੈਂ ਡਿੱਗ ਚੱਲੀ, ਹਾਏ ਮੈਂ ਡਿੱਗ ਚੱਲੀ।
ਮੈਨੂੰ ਕਹਿੰਦੇ ਲੜਾਕੀ ਲੜਾਕੀ ਮੇਰੀ ਆਤੀ ਲੈ ਗਈ।
ਹਾਂ, ਆਓ, ਕਿੰਨੇ ਕਿੰਨੇ ਸੁਰਮਾ ਪਵਾਇਆ? ਇੱਧਰ ਆ ਜਾਓ, ਇੱਧਰ।
ਮੈਂ
ਏਡੇ ਸੋਹਣੇ ਲੱਗਦੇ ਨੇ।
ਵੀ ਵੀਡੀਓ ਨਾ ਬਣਾਓ।
ਨਹੀਂ ਨਹੀਂ ਨਹੀਂ, ਨਹੀਂ ਬਣਾਉਂਦੀ, ਨਹੀਂ। ਚੁੰਨੀ ਮੇਰੀ ਰੰਗ ਦੇ ਲਲਾਰੀਆ ਕੋ।
ਵੀ ਲੈ ਲਓ, ਟਮਾਟੋ ਲੈ ਲਓ।
ਇਹ ਚੁੰਮਾ ਪਾਈ ਸੀ ਨੀ ਮੇਰੇ ਸੋਹਣੇ ਨੇ, ਚੁੰਮਾ ਲੈ। ਮੁਰਗਾ ਮੇਰੇ ਪਿੱਛੇ ਹੀ ਆਈ ਜਾਂਦਾ। High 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 high. Harry ਦੀ ਵੋਟੀ ਐਂਡ ਗਿੰਦੇ ਦੀ ਵੋਟੀ। ਸੇਲ ਲੱਗੀ ਹੈ।
ਢਾਈ ਆਨੇ ਸੇਲ।
ਢਾਈ ਨੇ ਬੜੀ ਸੇਲ ਲਾਈ ਏ। ਭੈਣਾ, ਕੋਟੀਆਂ ਕੁੱਟੀਆਂ ਕਿੰਨੇ ਦੀਆਂ ਲਾਈਆਂ ਨੇ? ਤੇ ਭੈਣ, ਉਹ ਲਾਲ ਰੰਗ ਦੀ ਚਾਦਰ ਬੜੀ ਸੋਹਣੀ ਹੈ। ਠੀਕ ਹੈ। ਅੱਜ ਮੈਂ ਇੱਧਰ ਸ਼ਿਫਟ ਹੋ ਜਾਣਾ, ਗੁਰਫਰਿਆਦ ਦਾ ਲੜਦਾ ਮੇਰੇ ਨਾਲ। ਆਈ ਮਾਰੀਏ। ਕਪੜਾ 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 ਕਪੜ ਗਿਆ
ਇੱਧਰ ਹੀ ਸ਼ਿਫਟ ਹੋ ਜਾਓ।
ਇੱਧਰ। ਤੈਨੂੰ ਨਹੀਂ ਮੈਂ ਕੈਪਚਰ ਕਰਨਾ ਗੰਦੀ ਨੂੰ। Hello guys,
hello.
ਆ ਗਿਆ ਸਾਡਾ ਭਲਵਾਨ ਵੀ। Welcome back to my another vlog. ਹੋਰ ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਅੱਜ ਜੀ ਨੈਕਸਟ ਡੇ ਜਿਹੜਾ ਸਟਾਰਟ ਹੋ ਚੁੱਕਿਆ ਹੈ। ਟਾਈਮ ਕਿੰਨਾ ਹੋ ਗਿਆ ਹੈ?
ਟਾਈਮ
12 ਵੱਜ ਚੁੱਕੇ ਨੇ। ਤੇ ਅੱਜ ਦਾ ਵਲੌਗ ਜਿਹੜਾ ਆਪਾਂ ਮੋਸਟਲੀ ਮੇਰਾ ਤੇ 12 ਵਜੇ ਸਟਾਰਟ ਹੁੰਦਾ ਹੈ, ਠੀਕ ਹੈ। ਜਦੋਂ ਦੀ ਇੱਥੇ ਆਈ ਹੈ ਮੈਂ, ਇੱਥੇ ਆ ਕੇ ਮੇਰਾ ਹੋਰ ਵੀ ਲੇਟ ਹੋ ਗਿਆ। ਸੋ ਬੱਚੇ ਜਿਹੜੇ ਨੇ ਆ ਤੇ ਘਰ ਹੀ ਨੇ ਹੁਣ, ਇਹਨਾਂ ਦੇ ਹੋ ਗਏ ਨੇ ਐਗਜ਼ਾਮ ਤੇ ਮਨਸੀਰਤ ਵੀ ਆ ਚੁੱਕੀ ਹੈ ਐਗਜ਼ਾਮ ਦੇ ਕੇ।
ਕੰਮ ਖਤਮ।
ਆਜੋ ਬੇਟੇ, ਆਜੋ ਬੇਟੇ, ਆਜੋ ਬੇਟੇ। ਕਿਵੇਂ ਦਾ ਹੋਇਆ ਐਗਜ਼ਾਮ? ਇਹ ਇੱਕ ਮਿੰਟ, ਵਧੀਆ ਹੋ ਗਿਆ।
ਵਧੀਆ ਵਧੀਆ
ਤੇ ਚਲੋ ਹੁਣ ਅੱਜ happy Independence Day, happy Independence Day.
ਸਾਰਾ ਕਰ ਹੈ। ਓਹ, thank you, thank you, thank you.
Happy Independence Day.
ਅੱਜ ਇੰਡੀਪੈਂਡੈਂਸ ਡੇ ਵੇ ਤੁਹਾਡਾ।
ਮੇਰਾ ਯਾਰ ਅੱਜ ਮੇਰਾ ਹੈ
ਹਾਂ,
ਕਿਉਂ?
ਪੇਪਰ।
ਮਨਸੀਰਤ ਦਾ।
ਅੱਜ ਸਾਡੇ ਪੇਪਰ ਖਤਮ ਹੋ ਗਏ, ਅੱਜ ਅਸੀਂ ਇੰਡੀਪੈਂਡੈਂਟ ਹੋ ਗਏ।
ਕਿਉਂ? ਹਾਂ,
ਅਸੀਂ ਅੱਜ ਹੁਣ ਫ੍ਰੀ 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 ਫ੍ਰੀ।
ਫ੍ਰੀ ਹੋ ਗਏ ਨੇ ਹੁਣ ਆਪਣੀਆਂ।
ਇਹ ਕਦੋਂ ਦੇ ਹੋਏ ਨੇ? ਅਸੀਂ ਅੱਜ ਹੋਏ ਨੇ ਚਾਰ।
ਹਾਂ, ਇਹ ਅੱਜ ਹੋਏ ਨੇ ਤੇ
ਅਸੀਂ 3 ਦਿਨਾਂ ਤੋਂ ਪਹਿਲਾਂ,
ਸਾਡੇ ਤੇ ਸਕੂਲ ਵਾਲਿਆਂ ਨੂੰ ਤਰਸ ਨਹੀਂ ਆਉਂਦਾ, ਜ਼ੁਲਮ ਕਰ ਰਹੇ ਨੇ ਸਾਡੇ ਤੇ।
ਓਏ ਹੋਏ, ਜ਼ੁਲਮ ਕਰ ਰਹੇ ਨੇ, ਜ਼ੁਲਮ।
ਉਹਨਾਂ ਦੇ ਪੇਪਰ ਛੇਤੀ ਖਤਮ ਕਰਤੇ, ਉਹਨਾਂ ਨੂੰ ਛੇਤੀ ਛੁੱਟੀਆਂ ਹੋ ਗਈਆਂ।
ਕਿਉਂਕਿ ਸਾਡਾ ਇੱਕ ਸੀ, ਸਾਡੇ ਪੰਜ ਸੀ, ਸਾਡੇ ਇੱਕ ਜ਼ਿਆਦਾ ਸੀ, ਇਹਨਾਂ ਦਾ ਇੱਕ।
ਫਿਰ
ਇਹ ਤੁਹਾਡੇ ਤੇ ਫਿਰ ਵੀ ਹੋ ਗਏ ਨੇ, ਛੋਟੇ ਬੱਚਿਆਂ ਦੇ ਹਾਲੇ ਤੱਕ ਨਹੀਂ ਖਤਮ ਹੋਏ ਹੈਗੇ।
2 ਦਿਨ ਹੀ ਜਾਣਾ ਹੋਰ ਉਹਨਾਂ ਨੂੰ। ਸੌਰੀ, ਜਦੋਂ 31 33 ਤੱਕ ਜਾਣਾ ਸਕੂਲ ਕੱਲ ਤੋਂ ਲੈ ਕੇ, ਸੌਰੀ, 23 ਤੱਕ।
ਫਿਰ ਵੀ 33। ਤੇ ਉਹਨਾਂ ਦੇ ਜਿਹੜੇ ਨੇ ਹਾਲੇ ਤੱਕ ਖਤਮ ਨਹੀਂ ਹੋਏ ਹੈ ਤੇ ਇਹਨਾਂ ਦੇ ਵੱਡਿਆਂ ਦੇ ਖਤਮ ਹੋ ਗਏ ਨੇ। ਤੇ ਬਾਕੀ ਤੁਹਾਡੀ ਐਕਟੀਵਿਟੀਜ਼ ਨੇ ਨਾ, ਫਿਰ ਵੀ ਵਿਚਾਰਿਆਂ ਨੂੰ ਫ੍ਰੀ ਨਹੀਂ ਕੀਤਾ ਸਕੂਲ ਵਾਲਿਆਂ ਨੇ।
ਛੋਟਿਆਂ ਦਾ ਤਾਂ
ਵੈਸੇ ਸਕੂਲ ਵਾਲਿਆਂ ਦੇ ਥੋੜਾ ਗਲਤ ਕੰਮ ਏ।
ਆਹੀ ਹੌਲੀਡੇਜ਼ ਹੁੰਦੀਆਂ ਨੇ ਜਿਹਦੇ ਵਿੱਚ ਬੱਚੇ ਨੇ ਟੋਟਲੀ ਫ੍ਰੀ ਹੋਣਾ ਹੁੰਦਾ ਹੈ ਨਾ, ਉਹਦੇ ਵਿੱਚ ਵੀ ਐਕਟੀਵਿਟੀਜ਼ ਤੇ ਪਤਾ ਨਹੀਂ ਕੀ ਕੀ ਕੁਛ ਕਰ ਦਿੰਦੇ ਨੇ। ਸੋ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਬੱਚਿਆਂ ਨੂੰ ਚਿਲ ਰਹਿਣ ਦੇਣਾ ਚਾਹੀਦਾ, ਠੀਕ ਹੈ। ਇੰਨੀਆਂ ਐਕਟੀਵਿਟੀਜ਼ ਨਹੀਂ ਕਰਾਉਣੀਆਂ ਚਾਹੀਦੀਆਂ, ਥੋੜ੍ਹਾ ਜਿਹਾ ਫ੍ਰੀ ਛੱਡਣਾ ਚਾਹੀਦਾ ਵੀ ਘਰ ਰਹਿ ਕੇ ਤੁਸੀਂ ਇੰਜੋਏ ਕਰੋ, ਕਿਉਂਕਿ ਮਦਰਸ ਨੇ ਵੀ ਬੱਚਿਆਂ ਦੇ ਨਾਲ ਬੱਝੀਆਂ ਹੁੰਦੀਆਂ ਨੇ, ਉਹਨਾਂ ਨੇ ਵੀ ਕਿਤੇ ਜਾਣਾ ਹੁੰਦਾ। ਸੋ ਸਭ ਨੂੰ ਇੰਜੋਏ ਕਰਨ ਦੇਣਾ ਚਾਹੀਦਾ, ਆਪ ਵੀ ਇੰਜੋਏ ਕਰੋ ਤੇ ਬੱਚਿਆਂ ਨੂੰ ਵੀ ਤੇ ਟੀਚਰਸ ਨੂੰ ਵੀ ਵਿਚਾਰਿਆਂ ਨੂੰ ਕਰਨ ਦਿਓ, ਹਨਾ।
ਮੈਨੂੰ ਕਹਿੰਦੇ ਆ ਲੜਾਕੀ ਲੜਾਕੀ ਮੇਰੀ ਅੱਖ ਸੱਜਣਾ।
ਹਰਿਆਣਾ ਤੋਂ ਸਾਰੇ
ਫਰਿਆਦ
ਗੁਰਪ੍ਰੀਤ ਨੇ ਛੇੜਾ ਪਾਇਆ ਸੀ, ਅਸਤਾ ਹਾਏ ਬੂ ਕਰ ਰਹੇ ਸੀ।
ਬੋਲੋ,
ਗੁਰਪ੍ਰੀਤ ਲੋਕੀ ਮੈਨੂੰ ਸਾਰੇ ਲੱਗ ਗਿਆ ਸੀ ਮੈਨੂੰ ਕਿ
ਬੋਲਿਓ ਗੁਰਫਰਿਆਦ ਕਿਹੜਾ ਬੋਲਿਆ ਸੀ? ਇੱਧਰ ਵੇਖੋ, ਫਿਰ ਮੈਂ ਚੱਲੀ।
ਲੋਕੀਂ ਮੈਨੂੰ ਕਹਿੰਦੇ ਲੜਾਕੀ,
ਹਾਏ ਮੈਂ ਡਿੱਗ ਚੱਲੀ।
ਮੈਨੂੰ ਕਹਿੰਦੇ ਲੜਾਕੀ ਲੜਾਕੀ ਮੇਰੀ ਅੱਖ ਸੱਜਣਾ।
ਹਾਂ,
ਮੈਂ ਬਣਾਉਣਾ ਯਾਰ ਗੁਰ, ਤੂੰ ਕਿਵੇਂ ਦਾ ਗਲਤ ਬਣਾ, ਗਲਤ ਬਣਾਤੀ।
What's going on?
ਗੁਰ ਨੇ ਬੁੱਕ ਗਲਤ ਬਣਾਤੀ।
ਕਿਉਂ ਬੁੱਕ ਗਲਤ ਬਣਾਤੀ ਆ? ਕੀ ਬਣਾ ਰਹੇ ਹੋ?
ਆਦੀਆਂ ਬੁੱਕਾਂ ਮੈਂ ਬਣਾਈਆਂ ਨੇ।
ਬੁੱਕਸ।
ਆਹ ਦੋ ਬੁੱਕਸ ਮੈਂ ਬਣਾਈਆਂ ਨੇ।
ਮਹਿਤਾਬ ਆ ਕੀ ਪਾਇਆ ਸੀ ਆਈਜ਼ ਦੇ ਵਿੱਚ?
ਹਾਏ ਹਾਏ ਲੱਗ
ਸੁਰਮਾ।
ਕਿੰਨਾ ਸੋਹਣਾ ਲੱਗਦਾ ਵੇ।
ਐਵੇਂ ਦਾ ਕਿਹੜਾ ਸੁਰਮਾ ਪਾਇਆ, ਪਾਣੀ ਆਉਣ ਲੱਗ ਗਿਆ।
ਇੱਧਰ ਆਓ, ਕਿੰਨੇ ਕਿੰਨੇ ਸੁਰਮਾ ਪਵਾਇਆ? ਇੱਧਰ ਆ ਜਾਓ, ਇੱਧਰ ਆ ਜਾਓ।
ਮੈਂ
ਉਹ ਪਿੱਛੇ ਨੂੰ ਆਵੋ, ਫੋਨ ਦੇ ਵਿੱਚ ਹੀ ਵੜ ਗਏ ਹੋ।
ਪਾਇਆ ਵੀ ਹੈ ਮੇਰੇ ਕਿ ਨਹੀਂ?
ਕਿੱਡੇ ਸੋਹਣੇ ਲੱਗਦੇ ਨੇ।
ਮੈਂ ਵੀ ਪਾਇਆ ਹੈ।
ਕਿੰਨੇ ਪਾਇਆ ਸੁਰਮਾ?
ਮੈਂ ਮੰਮੀ ਜੀ ਨੇ।
ਨਾਪ੍ਰੀਤ, ਨਾਪ੍ਰੀਤ ਕਿੱਥੇ? ਚੁੰਮਾ ਬਾਈ ਦਿਖਾਇਓ, ਕਿੰਨਾ ਸੋਹਣਾ ਪੁੱਛਾਂ ਵਾਲਾ ਚੁੰਮਾ ਪਾਇਆ ਜੀ। ਚੁੰਮਾ ਪਾਈ ਸੀ ਤੂੰ? ਆਏ ਹਾਏ ਹਾਏ ਹਾਏ।
ਵੀਡੀਓ ਨਾ ਬਣਾਓ।
ਨਹੀਂ ਨਹੀਂ ਨਹੀਂ, ਨਹੀਂ ਬਣਾਉਂਦੀ, ਨਹੀਂ ਬਣਾਉਂਦੀ, ਖੜ ਜੋ। ਇਹ ਇੱਧਰ ਵੇਖੋ ਇਹਨਾਂ ਦੀਆਂ ਗਾਇਜ਼,
ਰੋਜ਼ ਦਾ ਕੰਮ ਹੈ, ਕੱਲ ਵੀ ਐਵੇਂ ਹੋਇਆ ਸੀ।
ਇੱਕ ਦੂਜੇ ਦੇ ਵਿੱਚ ਵੜ ਜਾਂਦੀ ਇਹਨੇ ਕੰਨਾਂ 'ਚ। ਆ ਵੇ ਲੈ, ਆ ਵੇ ਲੈ, ਆ ਵੇ ਲੈ।
ਠੀਕ ਹੈ।
ਨਹੀਂ, ਤੁਸੀਂ ਸਾਹਮਣੇ ਦੱਸ ਕੇ ਗੱਲ ਕਰ ਲਓ ਜਿਹੜੀ ਕਰਨੀ। ਬਲਰ ਵਾਲਾ ਹੈਗਾ ਸੀ ਉਹ ਆ ਇੱਧਰ ਵਿਖਾ ਦੇ। ਓਏ
ਮਾਮੀ ਜੀ, ਮਾਮੀ ਜੀ, ਗੁਰ ਮਾਰ ਰਹੀ ਹੈ। ਮਾਮੀ ਜੀ, ਗੁੱਡ ਸਕਿਲ
ਛੋਟੇ ਪਾ ਦਾਂ। ਓ ਬੱਚਿਓ,
ਗੁੱਡ
ਗੁੱਡ, ਮੈਂ ਵੀ ਪੜੂੰਗਾ।
ਉਹ ਮੈਂ ਫੜਦੀ ਨਹੀਂ, ਮੈਨੂੰ ਹੈਕ ਕਰ
ਆ ਦੇ ਦੋ ਬਾਸਕਟ ਦੇ ਦੋ।
ਹਾਏ ਬੂ ਹਾਏ।
ਮਲਾਪ ਕੱਪੜੇ ਧੋਤੇ ਪਏ ਨੇ ਪੁੱਤਰ, ਆਹ ਕੰਮ ਨਹੀਂ ਕਰਨੇ। ਮਲਾਪ ਸਿੰਘ ਆ ਸਾਰੇ ਦੇਖਦੇ ਨੇ।
2 ਮਿੰਟ,
ਇਹ ਸਾਗਰ ਦੀ ਵਹੁਟੀ ਕਿੱਥੇ ਗਈ ਏ? ਹੈਰੀ ਦੀ ਵਹੁਟੀ, ਹੈਰੀ ਦੀ ਵਹੁਟੀ, ਹੈਰੀ ਦੀ ਵਹੁਟੀ,
ਮੈਨੂੰ ਤਾਂ ਬਣਾ ਦੋ।
ਹੈਰੀ ਦੀ ਵਹੁਟੀ ਸੁਣਦੀ ਨਹੀਂ ਪਈ।
ਹੈ ਬਰਾਬਰ।
ਹਾਂ, ਆ ਇੱਧਰ ਵੇਖੋ, ਸਾਡੀਆਂ ਦੋ ਦੇਵੀਆਂ ਚੁੰਨੀ ਸੁਕਾ ਰਹੀਆਂ ਨੇ। ਚੁੰਨੀ ਮੇਰੀ ਰੰਗ ਦੇ ਲਲਾਰੀਆ ਹੈ।
ਦੀ ਗੱਡੀ ਦੇ
ਆ ਇੱਧਰ ਵੇਖੋ।
ਲੈ ਲਓ, ਟਮਾਟੋ ਲੈ ਲਓ।
ਆ ਹਾਂ, ਹੋਰ ਕੀ ਲੈ ਲਓ?
ਮੁਰਗਾ ਲੈ ਲਓ।
ਇਹ ਚੁੰਮਾ ਪਾਈ ਸੀ ਨੀ ਮੇਰੇ ਸੋਹਣੇ ਨੇ ਚੁੰਮਾ। ਲੈ ਲੈ, ਮੁਰਗਾ ਵਿੱਚ ਬੰਦ ਹੋ ਗਿਆ ਸੀ, ਬੰਦ ਹੋ ਗਿਆ ਸੀ ਮੁਰਗਾ। ਹੈ ਕੀ ਕਰਦਾ ਸੀ? ਹਾਏ, ਇੱਧਰ ਵੇਖਿਓ, ਡਾਂਸ ਹੁੰਦਾ ਪਿਆ ਕਿ ਚੁੰਨੀ ਸੁੱਕਦੀ ਪਈ ਏ? ਤੁਹਾਡੀ ਚੁੰਨੀ ਪਾੜ ਜਾਣੀ ਏ। ਮੁਰਗਾ ਮੇਰੇ ਕੋਲ ਆ ਗਿਆ, ਪਾੜ ਜਾਣੀ ਏ। ਆ ਮੁਰਗੇ ਵੱਲ ਵੇਖਿਓ, ਮੁਰਗਾ ਮੇਰੇ ਪਿੱਛੇ ਹੀ ਆਈ ਜਾਂਦਾ ਹੈ। High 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 high. ਚਾਚੂ, ਚਾਚੂ ਬੋਲੇ ਹੈਲੋ ਗਾਇਜ਼। ਹਾਂ, ਬੋਲੇ ਉੱਚੀ ਸਾਰੀ।
ਹੈਂ?
Hello guys.
Hello guys.
ਹਾਂ, ਚਾਚੂ ਨੂੰ ਕਿਹਨੂੰ ਸਰਪੰਚ ਬਣਾਉਣਾ ਹੈ? ਸਰਪੰਚ ਕਿਹਨੂੰ ਬਣਾਉਣਾ ਹੈ? ਹਾਂ।
ਬਣਾ ਸਰਪੰਚ ਨੂੰ।
ਹੈਂ?
ਤੈਨੂੰ ਬਣਾ ਦੇਣਾ।
ਆਏ, ਮੈਂ ਨਹੀਂ ਸਰਪੰਚ ਨਹੀਂ ਬਣਨਾ ਨਾ। ਉਧਰ ਵੇਖੋ ਲੜਾਈਆਂ, ਬੁਰੇ ਹਾਲ। ਆ ਇੱਧਰ ਕੀ ਹੁੰਦਾ ਪਿਆ? ਕੀ ਹੁੰਦਾ ਪਿਆ? ਹੈਰੀ ਦੀ ਵੋਟੀ ਐਂਡ ਗਿੰਦੇ ਦੀ ਵੋਟੀ।
ਅਸੀਂ ਕੱਪੜਿਆਂ 'ਚ ਲੁਕੇ ਪਏ ਆ।
ਕੱਪੜੇ ਕੱਪੜੇ, ਸੇਲ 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 ਲੱਗੀ ਹੈ। ਕਿੰਨੇ ਦੀ?
ਢਾਈ ਆਨੇ ਸੇ।
ਢਾਈ ਆਨੇ।
ਆਪਾਂ ਘੱਟ ਚ ਹੀ ਦੇ ਦਾਂਗੇ।
ਕਿੰਨੇ ਕਿੰਨੇ ਦੇ ਲਾਏ ਨੇ ਭੈਣ ਸੂਟ?
ਇਹ ਫ੍ਰੀ ਚ ਨੇ।
ਬੜੀ ਸੇਲ ਲਾਈ ਏ ਭੈਣਾ। ਕੋਟੀਆਂ ਕੁੱਟੀਆਂ ਕਿੰਨੇ ਦੀਆਂ ਲਾਈਆਂ ਨੇ?
ਇਹ ਫ੍ਰੀ ਲੈ ਜਾਓ, ਬਣਾ ਲਓ, ਗਰਮੀ ਗਰਮੀ ਫ੍ਰੀ ਰੱਖ ਲਓ, ਸਿਆਲ ਸਾਨੂੰ ਦੇ ਜਿਓ।
ਸਹੀ ਹੈ, ਸਿਆਲ ਚ ਸਾਂਭ ਸੁੰਭ ਕੇ ਦੇ ਦਾਂਗੇ ਤੁਹਾਨੂੰ, ਹੈਂ।
ਸਾਂਭ ਲਿਓ।
ਤੇ ਭੈਣ, ਉਹ ਲਾਲ ਰੰਗ ਦੀ ਚਾਦਰ ਬੜੀ ਸੋਹਣੀ ਹੈ।
ਉਹ ਵੀ ਧੋਣ ਵਾਲੀਆਂ ਨੇ।
ਇਹ ਧੋਣ ਵਾਲੀਆਂ ਨੇ, ਮੈਂ ਕਿਹਾ ਧੋਤੀਆਂ।
ਨਾ ਨਾ, ਇਹ ਤੁਹਾਨੂੰ ਕਿਹੜਾ ਉਹਨਾਂ ਹਵਾ ਕਰਕੇ ਚੁੱਕ ਤੇ ਫਿਰ ਲੈ ਜਾਓ ਜੇ ਸਾਂਭ ਲਓਗੇ।
ਨਹੀਂ। ਬੜੀ ਸੋਹਣੀ ਲੱਗ ਰਹੀ ਏ। ਸਾਂਭ ਲਾਂਗੇ, ਸਾਂਭ ਲਾਂਗੇ ਅਸੀਂ ਪੂਰਾ।
ਜਦੋਂ ਸਰਦੀਆਂ ਚ ਆਓਗੇ ਤਾਂ ਵਾਪਸ ਲੈ ਆਇਓ।
ਹਾਂ, ਉਹ ਠੀਕ ਹੈ, ਠੀਕ ਹੈ।
ਲੈ ਜਾਓ ਕੱਪੜੇ ਵਾਧੂ।
ਹਾਂ।
ਜਿੰਨੇ ਮਰਜ਼ੀ ਗਰਮੀਆਂ ਚ ਪਾਈ ਜਾਇਓ।
ਹਾਂ, ਸਹੀ ਗੱਲ ਹੈ। ਸੇਲ ਲੱਗੀ ਹੈ, ਬਾਹਰ ਸਟੈਂਡ, ਅੰਦਰ ਸਟੈਂਡ ਹੈ।
ਪਏ ਨੇ।
ਕੱਪੜਿਆਂ ਦੀ ਹੋਈ ਨਹੀਂ ਹੁੰਦੀ ਹੈਗੀ ਸਮਝ।
ਠੀਕ ਹੈ।
ਅੱਜ ਮੈਂ ਇੱਧਰ ਸ਼ਿਫਟ ਹੋ ਜਾਣਾ, ਗੁਰਫਰਿਆਦ ਦਾ ਲੜਦਾ ਮੇਰੇ ਨਾਲ। ਹੋ ਗਿਆ ਗੁੱਸੇ ਨਾਲ। ਚਲੋ ਵੀ ਅੱਜ ਮੇਰੀ ਇੱਧਰ ਪੱਕੀ। ਉਹ ਰੋਏਗਾ ਜਾ ਕੇ, ਰੋਏਗਾ।
ਮੈਂ ਤਾਂ ਐਂਜਲ ਫੜੀ, ਮੈਂ ਤਾਂ ਆਪ ਵੇਖ ਲਿਆ ਫਿਰ।
ਇਹ ਇੱਕ ਹੋਰ ਮੁਰਗਾ ਵੜ ਗਿਆ।
ਇੱਧਰ ਹੀ ਸ਼ਿਫਟ ਹੋ ਜਾਓ।
ਇੱਧਰ ਸ਼ਿਫਟ ਹੋ ਜੰਨੀ ਆ ਮੈਂ, ਠੀਕ ਹੈ।
ਉੱਧਰ ਵੀ ਅੱਜ।
ਹਾਂ, ਤੇ ਫਿਰ ਉਧਰ ਰਾਤ ਨੂੰ ਸਵਾਂਗੇ ਨਾ।
ਸੌਣਗੇ।
ਹਾਲੇ ਹੁਣ ਮੈਂ ਇੱਧਰ ਹੀ ਆ ਨਾ।
ਕੀ ਸ਼ਿਫਟ ਹੋ ਜਾਓ? ਹਾਂ, ਹੋ ਗਏ।
ਹੁਣ ਮੈਂ ਸ਼ਿਫਟ ਹੋ ਗਈ ਇੱਧਰ, ਪੱਕੀ ਹੋ ਗਈ, ਠੀਕ ਹੈ।
ਹੋ ਗਏ ਨੇ ਕਹਿੰਦੇ।
ਠੀਕ ਹੈ।
ਹਾਂ, ਮੈਂ ਸ਼ਿਫਟ ਹੋ ਗਈ ਇੱਧਰ, ਠੀਕ ਹੈ ਸ਼ਗਨ।
ਭੂਈ ਨੂੰ ਆਂਦੀ, ਭੂਈ ਨੂੰ।
ਕਮਰਾ ਵਿੱਚ ਡਾ ਦਾਂਗੇ ਮੰਜੀ।
ਹਾਂ, ਸਾਰੇ ਇੱਥੇ ਨਾ, ਇੱਥੇ ਲਾਈਨ ਵਾਈਜ਼ ਸਾਰੇ ਬੱਚੇ ਤੇ ਭੂਈ ਆ ਵੇਲਾ ਗੰਦੀ ਬੱਚੀ, ਤੈਨੂੰ ਨਹੀਂ ਮੈਂ ਕੈਪਚਰ ਕਰਨਾ ਗੰਦੀ ਨੂੰ।
ਸਾਰੇ ਲੜਨਾ।
ਕਪੜਾ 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 ਕਪੜਾ, ਉਹ ਕਰਦੇ ਹੁੰਦੇ ਕਪੜਾ ਕਪੜਾ।
ਇੱਕ ਕਪੜਾ ਲੈ ਲਓ, ਦੋ ਕਪੜਾ, ਸਾਰੇ ਕੱਪੜੇ ਲੈ ਜਾਓ।
ਆਹੋ। ਕਪੜਾ ਲੈ ਜਾਓ ਕਪੜਾ।
ਹਾਏ।
ਇਹਨੇ ਅੱਗੇ ਕਿੱਥੇ ਪੈਰ?
ਸ਼ਗਨ ਹੈ ਤੁਹਾਡੀ।
ਇਹ
ਬਸ ਬਸ।
ਲੜਨਾ ਨਹੀਂ ਹੈ।
ਲੜਨਾ ਨਹੀਂ ਹੈ।
ਲੜਨਾ ਨਹੀਂ ਹੈ।
ਲੜਨਾ ਨਹੀਂ ਹੈ। ਲੜਨਾ ਨਹੀਂ ਹੈ।
ਲੜਨਾ ਨਹੀਂ ਹੈ। ਹਾਂ ਹਾਂ ਹਾਂ।
ਵਿੱਚ।